ਚੱਲ ਆਈ ਰਮਨ।
ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਨੇ ਕੀਤਾ ਕੀ?
ਦੱਸ ਦਿਓ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕਿਉਂ ਕੀਤਾ ਗਿਆ ਤੇ ਕਿਹਦੇ ਖਿਲਾਫ ਹੈ?
ਦੇਖੋ, ਇਹ ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ ਜੋ ਕਾਗਜ਼ ਦਾਖਲ ਕੀਤੇ ਜਾ ਰਹੇ ਸੀ, ਉਹਨਾਂ ਦੀਆਂ ਰਾਤ ਦੀਆਂ ਲਿਸਟਾਂ ਲੱਗੀਆਂ ਨੇ। ਉਹ ਲਿਸਟਾਂ ਦੇ ਵਿੱਚ ਜਿਹੜੇ ਇਹਨਾਂ ਨੇ ਬਹੁਤ ਸਾਰੇ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੀਆਂ ਵੱਧ ਤੋਂ ਵੱਧ ਜਿਹੜੇ ਜਿੱਥੇ ਬੀਜੇਪੀ ਦੀ ਬਹੁਤ ਵੱਡੀ ਤਾਕਤ ਸੀ, ਜਿੱਥੇ ਬੀਜੇਪੀ ਨੇ ਵੱਡੀ ਲੀਡ ਨਾਲ ਪਿੰਡ ਜਿੱਤੇ ਨੇ, ਉਹਨਾਂ ਪਿੰਡਾਂ ਦੇ ਇਹਨਾਂ ਨੇ ਡਰ ਦੇ ਵਿੱਚ ਆਣ ਕੇ ਰਮਨ ਬਹਿਲ ਨੇ ਔਰ ਆਪਣੇ ਇੱਕ ਜਿਹੜੇ ਲੋਕ ਮੈਂਬਰ ਪੰਚਾਇਤ ਨਹੀਂ ਬਣ ਸਕਦੇ, ਪੰਚਾਇਤ ਦੇ ਵਿੱਚ ਮੈਂਬਰ ਨਹੀਂ ਬਣ ਸਕਦੇ, ਚਾਹੇ ਸਰਪੰਚ ਨਹੀਂ ਬਣ ਸਕਦੇ, ਉਹਨਾਂ ਦੇ ਕਹਿਣ ਦੇ ਉੱਪਰ ਇਹਨਾਂ ਨੇ ਜਿਹੜਾ ਲੋਕਤੰਤਰ ਦੀ ਹੱਤਿਆ ਕੀਤੀ ਆ। ਸੋ ਇਹਨਾਂ ਨੇ ਸਾਰੇ ਦੇ ਸਾਰੇ ਹੀ ਕਵੱਡਿਓ ਰੱਖ ਕੇ ਪੂਰੀਆਂ ਦੀਆਂ ਪੂਰੀਆਂ ਫਾਈਲਾਂ, ਜਿਸ ਤਰ੍ਹਾਂ ਮੇਰੇ ਪਿੰਡ ਤੋਂ ਸ਼ੁਰੂ ਕਰ ਲਈਏ, 17 ਫਾਈਲਾਂ ਸੀ ਜਿਹੜੀ ਨੋਮੀਨੇਸ਼ਨ ਸੀ, ਉਹ 17 ਦੀਆਂ 17 ਫਾਈਲਾਂ ਰਿਜੈਕਟ ਕੀਤੀਆਂ ਨੇ। ਸੋ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਹੁੰਦਾ ਔਰ ਇਹ ਆਮ ਆਦਮੀ ਦੀ ਸਰਕਾਰ ਦਾ ਜਿਹੜਾ ਹਲਕਾ ਇੰਚਾਰਜ ਆ ਗੁਰਦਾਸਪੁਰ ਰਮਨ ਬਹਿਲ, ਇਹਨੂੰ ਵੀ ਪੁੱਛਣਾ ਚਾਹੁੰਦਾ ਕਿ ਕੀ ਗੱਲ ਅੱਜ ਜਾਂ ਅਸੀਂ ਅਨਪੜ੍ਹ ਸੀ ਜਾਂ ਸਾਡੇ ਜਿਹੜੇ ਲਾਇਰ, ਸਾਡੇ ਐਡਵੋਕੇਟ ਸਾਹਿਬ ਸੀ, ਜਾਂ ਉਹਨਾਂ 'ਚ ਕੋਈ ਕਮੀ ਸੀ? ਜਦੋਂ ਫਾਈਲਾਂ ਭਰੀਆਂ ਨੇ ਸਾਰੀਆਂ, ਇੱਕ ਨਹੀਂ ਤਿੰਨ ਤਿੰਨ ਜਿਹੜੇ ਲਾਇਰ ਸੀ ਉਹਨਾਂ ਨੇ ਚੈੱਕ ਕਰਕੇ ਫਾਈਲਾਂ ਜਿਹੜੀਆਂ ਸਬਮਿਟ ਕਰਵਾਈਆਂ ਨੇ। ਸੋ ਜਿਹਦੇ ਵਿੱਚ ਤੁਹਾਡੇ ਸੈਕਟਰੀ ਸਾਹਿਬਾਨ ਵੱਲੋਂ ਵੀਡੀਓ ਦਫ਼ਤਰ ਤੋਂ ਜਿਹੜੀ ਬੁੱਕ ਜਾਰੀ ਕੀਤੀ ਗਈ ਚੁੱਲ੍ਹਾ ਟੈਕਸ ਦੀ, ਉਹਦੀਆਂ ਰਸੀਦਾਂ ਲੱਗੀਆਂ ਨੇ ਨਾਲ, ਉਹਦੀਆਂ ਸਾਡੇ ਕੋਲ ਫੋਟੋ ਕਾਪੀਆਂ ਨੇ, ਉਹਦਾ ਸਾਰੇ ਸਾਡੇ ਕੋਲ ਪੁਖਤਾ ਪ੍ਰੂਫ ਨੇ। ਇਸ ਕਰਕੇ ਇਹਨਾਂ ਨੂੰ ਇਹੀ ਨਹੀਂ ਕਿ ਇੱਥੇ ਅੱਜ ਗੱਲ ਖਤਮ ਹੋ ਜਾਣੀ ਆ, ਇਹਨਾਂ ਨੂੰ ਜਾ ਕੇ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਇਸ ਚੀਜ਼ ਦਾ ਜਵਾਬ ਦੇਣਾ ਪਊਗਾ ਔਰ ਪ੍ਰਸ਼ਾਸਨ ਦੇ ਜਿਹੜੇ ਲੋਕ ਅਧਿਕਾਰੀ ਵਿੱਚ ਸ਼ਾਮਲ ਨੇ ਉਹਨਾਂ ਨੂੰ ਵੀ ਤੇ ਰਮਨ ਬਹਿਲ ਜੀ ਨੂੰ ਵੀ। ਸੋ ਇਹਦੇ ਨਾਲ ਅੱਜ ਅਸੀਂ ਇਹ ਸਾਰੇ ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੇ ਪਿੰਡਾਂ ਦੇ ਜਿਹੜੇ ਇਹਨਾਂ ਨੇ ਕਾਗਜ਼ ਰਿਜੈਕਟ ਕਰਾਤੇ ਆ, ਡਰ ਦੇ ਵਿੱਚ ਆਣ ਕੇ, ਬੁਖਲਾਹਟ ਦੇ ਵਿੱਚ ਆਣ ਕੇ ਕਿ ਇਹਨਾਂ ਦੇ ਉੱਥੇ ਸਰਪੰਚ ਤਾਂ ਬੜੀ ਦੂਰ ਦੀ ਗੱਲ, ਉੱਥੇ ਪੰਚ ਵੀ ਨਹੀਂ ਸੀ ਬਣਦੇ। ਪਰ ਜੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਨੂੰ ਕਿ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਔਰ ਮੈਂ ਸਾਰੀ ਇਹ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਜੇ ਇੰਨੇ ਤੁਸੀਂ ਚੰਗੇ ਕੰਮ ਕੀਤੇ ਸੀ, ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਚੰਗੇ ਕੰਮਾਂ ਦੇ ਕਰਕੇ ਆਉਣ ਵਾਲਾ ਜਿਹੜਾ ਸਮਾਂ ਅਗਲਾ ਫੇਰ ਇੱਕ ਵਾਰੀ ਅਸੀਂ ਆਉਣਾ, ਸੋ ਮੈਂ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਇੰਨੇ ਚੰਗੇ ਕੰਮ ਕੀਤੇ ਸੀ ਤੇ ਅੱਜ ਕਿਉਂ ਬੁਖਲਾਹਟ ਦੇ ਵਿੱਚ ਆਏ ਹੋ? ਕਿਉਂ ਕਾਗਜ਼ ਕੈਂਸਲ ਕੀਤੇ? ਲੋਕਤੰਤਰ ਦੀ ਹੱਤਿਆ ਕਿਉਂ ਹੋਈ ਆ? ਇਹ ਪਿਛਲੇ ਸਮਿਆਂ 'ਚ ਬੜਾ ਮਤਲਬ ਰੌਲਾ ਪਾਉਂਦੇ ਸੀ ਕਿ ਲੋਕਤੰਤਰ ਦੀ ਹੱਤਿਆ ਕਰ ਦਿੱਤੀ, ਜਮਹੂਰੀਅਤ ਦੀ ਹੱਤਿਆ ਹੋ ਗਈ। ਅੱਜ ਕਿੱਥੇ ਗਈ ਆ? ਅੱਜ ਸਾਰਾ ਕੁਝ ਭੁੱਲ ਕੇ ਇਹਨਾਂ ਨੇ ਜਿਹੜਾ ਬਿਲਕੁਲ ਗਰੀਬ ਲੋਕਾਂ ਨਾਲ ਧੱਕਾ ਕੀਤਾ। ਐਸਸੀ ਭਾਈਚਾਰੇ ਦੇ ਲੋਕਾਂ ਨੇ ਫਾਈਲਾਂ ਭਰੀਆਂ, ਬੀਸੀ ਵਰਗ ਦੇ ਭਾਈਚਾਰੇ ਨੇ ਫਾਈਲਾਂ ਭਰੀਆਂ, ਜਨਰਲ ਇਸਤਰੀ ਭੈਣਾਂ ਨੇ ਲਾਈਨਾਂ 'ਚ ਅਲੱਗ-ਅਲੱਗ ਫਾਈਲਾਂ ਜਮ੍ਹਾਂ ਕਰਾਈਆਂ, ਬੱਚਿਆਂ ਨੂੰ ਚੁੱਕ ਕੇ ਗਰਮੀ ਦੇ ਵਿੱਚ, ਪਰ ਇਹਨਾਂ ਨੂੰ ਬਿਲਕੁਲ ਸ਼ਰਮ ਨਹੀਂ ਆਈ। ਅੱਜ ਇਸ ਸਬੰਧ ਦੇ ਵਿੱਚ ਅੱਜ ਇਹਨਾਂ ਦਾ ਘਰ ਦੇ ਬਾਹਰ ਪੁਤਲਾ ਫੂਕਣ ਵਾਸਤੇ ਸਾਰੀ ਭਾਰਤੀ ਜਨਤਾ ਪਾਰਟੀ, ਸਾਡੇ ਜ਼ਿਲ੍ਹਾ ਪ੍ਰਧਾਨ ਸ਼ਿਵਵੀਰ ਰਾਜਨ ਜੀ ਔਰ ਸਮੁੱਚੀ ਸਾਰੀ ਲੀਡਰਸ਼ਿਪ ਜਿਹੜੀ ਇੱਥੇ ਪਹੁੰਚੀ ਆ। ਸੋ ਅੱਜ ਇਹਨਾਂ ਦਾ ਅਸੀਂ ਤੇ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕਰਾਂਗੇ। ਸੋ ਅੱਜ ਇਸ ਤੋਂ ਬਾਅਦ ਇੱਕ ਹੋਰ ਵੀ ਮੈਂ ਇਹਨਾਂ ਨੂੰ ਬੇਨਤੀ ਕਰਨ ਵਾਸਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਚੇਤਾਵਨੀ ਦੇਣ ਆਇਆ ਕਿ ਤਗੜੇ ਹੋ ਜਿਓ, ਹੁਣ ਤੁਸੀਂ ਛੇੜ ਸ਼ੁਰੂ ਕਰ ਲਈ ਆ, ਹੁਣ ਤਗੜੇ ਹੋ ਕੇ ਜਿਹੜੇ ਤੁਹਾਡੇ ਜਿੱਥੇ ਤੁਸੀਂ ਪੰਜਾਬ ਦੀ ਕਿਤੇ ਚਾਹੇ ਕਿਸਾਨੀ ਦੀ ਗੱਲ ਕਰਾਈਏ, ਚਾਹੇ ਨੌਜਵਾਨੀ ਦੀ ਗੱਲ ਕਰੀਏ, ਚਾਹੇ ਨਸ਼ੇ ਨੂੰ ਲੈ ਕੇ ਗੱਲ ਕਰੀਏ, ਚਾਹੇ ਬੇਰੁਜ਼ਗਾਰੀ ਨੂੰ ਲੈ ਕੇ ਗੱਲ ਕਰੀਏ, ਜਿੱਥੇ ਜਿੱਥੇ ਤੁਸੀਂ ਗਲਤ ਹੋਵੋਗੇ ਤੁਹਾਨੂੰ ਇਸ ਘਰ ਦੇ ਬਾਹਰ ਇਸੇ ਥਾਂ ਦੇ ਉੱਤੇ ਹੀ ਘੇਰਿਆ ਜਾਊਗਾ। ਤੁਹਾਨੂੰ ਘੇਰਾਂਗੇ, ਇੱਥੋਂ ਸਟਾਰਟ ਤੁਹਾਡੇ ਤੋਂ ਕਰਾਂਗੇ। ਭਗਵੰਤ ਮਾਨ ਦਾ ਤਾਂ ਉੱਥੇ ਕਰਾਂਗੇ ਘਿਰਾਓ, ਉਹ ਪੂਰੇ ਪੰਜਾਬ ਦੇ ਨਾਲ, ਪਰ ਗੁਰਦਾਸਪੁਰ ਵਿਧਾਨ ਸਭਾ ਦੇ ਵਿੱਚ ਤੁਹਾਡੇ ਘਰ ਤੋਂ ਸ਼ੁਰੂ ਕੀਤਾ ਜਾਊਗਾ। ਸੋ ਇੰਨੀਆਂ ਗੱਲਾਂ ਬਸ, ਧੰਨਵਾਦ ਜੀ ਸਰ।
ਫਾਰਮ ਭਰੇ ਦੇ ਜੀ?
ਮੈਂ ਜੀ ਪਿੰਡ ਬਾਈਆਂ ਤੋਂ ਬਚਿੱਤਰ ਸਿੰਘ, ਸਰਪੰਚੀ ਦੇ ਫਾਰਮ ਭਰੇ ਸੀ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਆ ਕਿ ਅਸੀਂ ਨਿਰਪੱਖ ਚੋਣਾਂ ਕਰਵਾਵਾਂਗੇ, ਪਰ ਦੂਜੇ ਪਾਸੇ ਸਰੇਆਮ ਧੱਕਾ ਕਰ ਰਹੀ ਆ ਜੀ। ਸਾਡੀਆਂ ਪੰਚੀ ਤੇ ਸਰਪੰਚੀ ਦੀਆਂ 17 ਫਾਈਲਾਂ ਸੀ, ਉਹ ਸਾਰੀਆਂ ਰਿਜੈਕਟ ਕੀਤੀਆਂ ਵਾ ਤੇ ਸਰੇਆਮ ਧੱਕਾ ਹੋ ਰਿਹਾ ਵਾ।
ਕੀ ਆਬਜੈਕਸ਼ਨ ਲਾਇਆ?
ਆਬਜੈਕਸ਼ਨ ਲਾਇਆ ਜੀ, ਕਹਿ ਰਹੇ ਆ ਕਿ ਸੈਕਟਰੀ ਦੇ ਕੋਈ ਸਿਗਨੇਚਰ ਨਹੀਂ ਲਾ ਰਹੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਰਮਨ ਬਹਿਲ ਜੀ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਨਿਰਪੱਖ ਤਰ੍ਹਾਂ ਚੋਣਾਂ ਕਰਵਾਓ, ਸਰੇਆਮ ਕਰਵਾਓ, ਦੋਵਾਂ ਧੜਿਆਂ ਨੂੰ ਖੁੱਲ੍ਹੇ ਛੱਡ ਦਿਓ, ਜਿਹੜਾ ਕੋਈ ਜਿੱਤ ਕੇ ਆ ਜਾਂਦਾ ਵਾ ਉਹਨੂੰ ਬਣਾ ਦਿਓ। ਵੋਟਾਂ ਨਾਲ ਬਣਨਾ ਚਾਹੀਦਾ ਸਰਪੰਚ ਜਿਹੜਾ ਇਹ ਬਣਨਾ ਚਾਹੀਦਾ ਵਾ, ਇਹ ਆਮ ਲੋਕਾਂ ਦੀ ਲੋਕਤੰਤਰ ਵਾ।